ਹਾਂਜੀ ਜੀ, ਸਾਰੀ ਮੇਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਅੱਜ ਤੁਹਾਨੂੰ ਆਪਣੇ ਜਿਹੜਾ ਚੈਰੀ ਦਾ ਪਲਾਂਟ ਆ ਉਹ ਦਿਖਾਉਂਦੇ ਆ। ਕੁਛ ਮੈਂ ਇਹਦੇ ਤੋਂ ਤੋੜ ਕੇ ਲੈ ਗਈ ਸੀ ਚੈਰੀ, ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਕਿਸ ਤਰ੍ਹਾਂ ਦੀ ਹੋਈ ਆ ਤੇ ਪੱਕ ਰਹੀ ਆ ਚੈਰੀ। ਹੁਣ ਆਪਾਂ ਦਿਖਾਉਂਦੇ ਆ, ਜਦੋਂ ਪਹਿਲੋਂ ਲੱਗੀ ਹੋਈ ਦੇਖੋ ਹੁਣ ਇਸ ਕਲਰ ਦੀ ਹੋ ਗਈ ਆ। ਇਸ ਤੋਂ ਬਾਅਦ ਵਿੱਚ ਇਹ ਵਾਲਾ ਹੋ ਜਾਣਾ ਕਲਰ, ਤੇ ਫਿਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਲੱਗੀ ਹੋਈ ਆ। ਫਲ ਕਾਫੀ ਲੱਗਾ ਚੈਰੀ ਨੂੰ। ਹਾਂਜੀ, ਇਹ ਆਪਣਾ ਚੈਰੀ ਦਾ ਪਲਾਂਟ ਹੈ। ਇਹ ਆਪਾਂ ਜੀ ਆਨਲਾਈਨ ਹੀ ਮੰਗਾਇਆ ਸੀਗਾ, ਕਿਉਂਕਿ ਸਾਡੇ ਇੱਥੇ ਜਿਹੜੀਆਂ ਲਾਗੇ ਨਰਸਰੀਆਂ ਉੱਥੋਂ ਫਰੂਟ ਦੇ ਫਲ ਜਿਹੜੇ ਪਲਾਂਟ ਆ ਉਹ ਬਹੁਤ ਘੱਟ ਮਿਲਦੇ ਆ, ਅਤੇ ਇਹ ਤਾਂ ਆਨਲਾਈਨ ਹੀ ਇਹਨੂੰ ਪਰਚੇਸ ਕੀਤਾ ਗਿਆ ਆ। ਹਾਂਜੀ, ਇਹ ਵਾਲਾ ਮੇਰਾ ਪਲਾਂਟ ਦੇਖੋ, ਇਹ ਮੋਗਰੇ ਦਾ ਕਿੰਨਾ ਪਿਆਰਾ ਵਾ। ਇਹ ਮੈਂ ਕਲਮ ਤੋਂ ਗਰੋ ਕੀਤੇ ਹੋਏ ਆ ਅਤੇ ਇਹਦੇ ਫੁੱਲ ਦੇਖੋ ਕਿੰਨੇ ਸੋਹਣੇ ਆਏ ਹੋਏ ਆ। ਇਹ ਪਿਓ ਬਿਲਕੁਲ ਇਹਦੀਆਂ ਪੱਤੀਆਂ ਗਰੀਨ ਆ, ਸੇਮ ਹੀ ਇਹਦੇ ਨਾਲ ਦੀ ਕਲਮ ਲਾਈ ਹੋਈ ਆ। ਉਹਦੀਆਂ ਪੱਤੀਆਂ ਜਿਹੜੀਆਂ ਪੂਰੀਆਂ ਯੈਲੋ ਹੀ ਰਹਿੰਦੀਆਂ ਆ। ਬਹੁਤ ਉਹਦੇ ਨੂੰ ਮੈਂ ਖੁਰਾਕ ਪਾ ਚੁੱਕੀ ਹਾਂ, ਪਰ ਫਿਰ ਵੀ ਨਹੀਂ, ਉਹ ਯੈਲੋ ਹੀ ਰਹਿੰਦੀਆਂ ਆ। ਇਹਦੀਆਂ ਜਿਹੜੀਆਂ ਪੱਤੀਆਂ ਦੇਖ ਸਕਦੇ ਬਿਲਕੁਲ ਗਰੀਨ ਆ। ਇਹਨੂੰ ਫਲਾਵਰ ਬਹੁਤ ਸੋਹਣੇ ਆਉਂਦੇ ਰਹਿੰਦੇ ਆ। ਇਹ ਕਲਮ ਤੋਂ ਹੀ ਆਪਣਾ ਗਰੋ ਕੀਤਾ ਹੋਇਆ ਆ। ਇਹ ਤੁਸੀਂ ਦੇਖ ਸਕਦੇ ਹੋ, ਇਹਦੀਆਂ ਪੱਤੀਆਂ ਜ਼ਿਆਦਾ ਯੈਲੋ ਹੀ ਰਹਿੰਦੀਆਂ ਆ। ਇਸ ਦੀਆਂ ਵੀ ਤੇ ਇਸ ਦੀਆਂ ਠੀਕ ਹੋ ਗਈਆਂ ਹੁਣ, ਇਹ ਗਰੀਨ 'ਚ ਹੋਣ ਲੱਗ ਪਈਆਂ। ਸਾਰੇ ਕਲਮ ਤੋਂ ਹੀ ਗਰੋ ਕੀਤੇ ਆ। ਇਹਦੀਆਂ ਪੱਤੀਆਂ ਬਸ ਇੱਦਾਂ ਹੀ ਰਹਿੰਦੀਆਂ ਯੈਲੋ।